ਇਹੋ ਜਿਹੀਆਂ ਬਹੁਤ ਸਾਰੀਆਂ ਸਾਖੀਆਂ ਜੋੜੀਆਂ ਹੋਈਆਂ ਵੀ ਜਿਹੜੀ ਚਿਤੌੜਗੜ੍ਹ ਦੀ ਰਾਣੀ ਸੀ, ਉਹਨੇ ਸਾਰਿਆਂ ਨੂੰ ਬੁਲਾਇਆ, ਵਿੱਚੇ ਹੀ ਬ੍ਰਾਹਮਣਾਂ ਨੂੰ, ਵਿੱਚੇ ਹੀ ਸਭ ਨੂੰ, ਕਹਿੰਦੇ ਵੀ ਆਪ ਤੁਸੀਂ ਬੁਲਾਓ, ਤੇ ਰੱਬ ਆ ਕੇ ਉਹਨਾਂ ਦੀ ਝੋਲੀ 'ਚ ਬਹਿ ਗਿਆ। ਇਹ ਵੀ ਇੱਕ ਸਾਖੀ ਉਹਨਾਂ ਨਾਲ ਜੋੜੀ ਹੋਈ।
ਹਾਂਜੀ।
ਫਿਰ ਕਹਿੰਦੇ ਵੀ ਉਹਨੇ ਕਿਹਾ ਵੀ ਤੁਸੀਂ ਉਹ ਜੱਗਿਓਪਵੀਤ ਕਿਉਂ ਨਹੀਂ ਧਾਰਨ ਕੀਤਾ ਹੋਇਆ, ਤੇ ਉਹਨੇ ਆਪਣੇ ਨੌਂਦਰਾਂ ਦੇ ਨਾਲ ਰਵਿਦਾਸ ਜੀ ਨੇ ਆਪਣਾ ਸਾਰਾ ਜਿਹੜਾ ਉੱਤੋਂ ਮਾਸ ਸੀਗਾ ਉਹ ਲਾਹ ਦਿੱਤਾ ਤੇ ਥੱਲਿਓਂ ਜਿਹੜਾ ਉਹ ਸੋਨੇ ਦਾ ਜੱਗਿਓਪਰੀਤ ਪਿਆ ਹੋਇਆ ਉਹ ਦਿਖਿਆ।
ਇਹ ਭਾਜੀ ਜਨੇਊ, ਜਨੇਊ।
ਹਾਂਜੀ, ਉਹਨੂੰ ਜੱਗਿਓਪਰੀਤ ਉਹਨਾਂ ਨੇ ਲਿਖਿਆ ਹੋਇਆ।
ਹਾਂਜੀ ਹਾਂਜੀ ਹਾਂਜੀ
ਇਹ ਮਕਾਲਫ ਦੀ ਕਿਤਾਬ ਦੇ ਵਿੱਚ ਵੀ ਇਹ ਕਹਾਣੀ ਇਹ ਸਾਰੀ ਉਹਨਾਂ ਨੇ ਲਿਖੀ ਹੋਈ ਆ, ਕਿਉਂਕਿ ਮਕਾਲਫ ਇੱਕ ਗੋਰਾ ਸੀਗਾ, ਉਹਨੇ ਜਿੱਦਾਂ ਦਾ ਇਤਿਹਾਸ ਸੁਣਿਆ ਉਹਨੇ ਉੱਦਾਂ ਦਾ ਹੀ ਗਾਂਹ ਵੰਡਤਾ।
ਹਾਂਜੀ।
ਸੋ ਇਹ ਗੱਲਾਂ ਜਿਹੜੀਆਂ ਬਹੁਤ ਪੁਰਾਣੀਆਂ ਚੱਲੀ ਜਾ ਰਹੀਆਂ ਸੀ। ਇੱਦਾਂ ਹੀ ਕਿਸੇ ਨੇ ਉਹਨੂੰ ਇੱਕ ਕਹਿੰਦੇ ਆ ਵੀ ਸ਼ਰਧਾਲੂ ਨੇ ਰਵਿਦਾਸ ਜੀ ਨੂੰ ਬਹੁਤ ਸਾਰਾ ਧਨ ਦਿੱਤਾ, ਜਿੰਨਾ ਭਗਤ ਜੀ ਨੇ ਸਰਾਂ ਬਣਾਈ, ਮੁਸਾਫਰਖਾਨਾ ਬਣਾਇਆ, ਸੰਤ ਸਾਧ ਦੀ ਸੇਵਾ ਹੋਣ ਲੱਗੀ, ਇਸ਼ਟ ਦੇਵ ਲਈ ਬੜਾ ਸੁੰਦਰ ਮੰਦਰ ਤਿਆਰ ਕਰਵਾਇਆ ਤੇ ਆਪਣੇ ਰਹਿਣ ਲਈ ਦੁਚਿੱਤਾ ਮਕਾਨ ਬਣਾਇਆ, ਵੀ ਕਿਸੇ ਨੇ ਪੈਸੇ ਦਿੱਤੇ ਤੇ ਉਹਦੇ ਨਾਲ ਬਣਾਇਆ। ਦੇਖੋ, ਇਹ ਸਾਰੀਆਂ ਜਿੰਨੀਆਂ ਵੀ ਸਾਖੀਆਂ ਜੋੜੀਆਂ ਗਈਆਂ ਨਾ, ਇਹਦਾ ਕਾਰਨ ਆ ਜੋੜਨ ਦਾ। ਜਿਹੜਾ ਕਹਿੰਦੇ ਵੀ ਇੱਕ ਉਹਨਾਂ ਨੇ ਮੂਰਤੀ ਬਣਾਈ ਹੋਈ ਸੀਗੀ ਲੈਦਰ ਦੀ, ਚਮੜੇ ਦੀ, ਲੈਦਰ ਦੀ ਮੂਰਤੀ, ਤੇ ਉਹਦੀ ਪੂਜਾ ਕਰਦੇ ਹੁੰਦੇ ਸੀ।
ਚਮੜੇ ਦੀ, ਚਮੜੇ ਦੀ ਮੂਰਤੀ, ਹਾਂ।
ਉਹਨਾਂ ਦੀ ਬਾਣੀ ਪੜ੍ਹੋ ਪੂਜਾ ਬਾਰੇ, ਹੁਣ ਤੁਹਾਨੂੰ ਹੁਣੇ ਸੁਣਾ ਕੇ ਟਾਈਮ ਹੈ ਸ਼ਬਦ ਵੀ ਪੂਜਾ ਬਾਰੇ ਉਹ ਕੀ ਕਹਿ ਰਹੇ ਆ। ਪੂਜਾ ਨੂੰ ਤਾਂ ਮੰਨਦੇ ਹੀ ਨਹੀਂ ਕਰਨ ਨੂੰ, ਤੇ ਉਹ ਖੁਦ ਚਮੜੇ ਦੀ ਮੂਰਤੀ ਬਣਾ ਕੇ ਪੂਜਾ ਕਰੂਗੇ। ਇੱਕ ਪਾਸੇ ਤਾਂ ਉਹ ਜਿੰਨੇ ਬ੍ਰਾਹਮਣੀ ਕਰਮਕਾਂਡ ਆ, ਠਾਕੁਰ ਪੂਜਾ, ਉਹ ਸਾਰਾ ਕੁਝ ਉਹਨੂੰ ਰੱਦ ਕਰ ਰਹੇ ਆ, ਤੇ ਦੂਜੇ ਪਾਸੇ ਉਹੀ ਗੱਲਾਂ ਸਾਰੀਆਂ ਐਸਟੈਬਲਿਸ਼ ਕੀਤੀਆਂ ਜਾ ਰਹੀਆਂ
ਭਾਜੀ ਇੱਕ ਸਕਿੰਟ ਲਿਓ।
ਸਾਰੀਆਂ ਸਾਖੀਆਂ ਥਰੂ। ਹਾਂਜੀ,
ਭਾਜੀ, ਉਹ ਭਗਤ ਰਵਿਦਾਸ ਜੀ ਕਹਿੰਦੇ ਪੂਜਾ ਅਰਚਾ ਆਹੇ ਨਾ ਤੋਰੀ,
ਹਾਂ ਹਾਂ,
ਕਹੋ ਰਵਿਦਾਸ ਕਵਨ ਗਤ ਮੋਰੀ।
ਕਵਨ ਗਤ ਮੋਰੀ,
ਵੀ ਆਹ ਜਿਹੜੀ ਪੂਜਾ ਅਰਚਾ ਉੱਤੇ ਮੈਂ ਦੱਸ ਆਇਆ, ਦੁੱਧ ਜੂਠਾ, ਪਾਣੀ ਜੂਠਾ, ਜਿਹੜੀ ਧੂਫ ਹੈ ਉਹ ਜੂਠੀ, ਤੇ ਫਿਰ ਮੈਂ ਕਰਾਂ ਕੀ, ਹਨਾ?
ਪਰ ਮੇਰੇ ਕੋਲ ਤਾਂ ਹੋ ਨਹੀਂ ਰਹੀ। ਹਾਂ,
ਫਿਰ ਕਹਿੰਦੇ ਉਹ ਭਗਤ ਰਵਿਦਾਸ ਜੀ ਨੂੰ ਮੰਨਣ ਵਾਲਿਓ, ਚਲੋ ਜੇ ਵੱਖ ਹੋਏ ਹੀ ਉਹ ਤੇ ਕੋਈ ਗੱਲ ਨਹੀਂ, ਚਾਹੇ ਤੁਹਾਨੂੰ ਹੋਣਾ ਨਹੀਂ ਚਾਹੀਦਾ, ਸਮਾਜ ਨੂੰ ਵੰਡੀ ਦਾ ਨਹੀਂਗਾ। ਪਰ ਭਗਤ ਰਵਿਦਾਸ ਜੀ ਕਹਿੰਦੇ ਆ, ਤਨ ਮਨ ਅਰਪੋ ਪੂਜ ਚੜਾਵੋ, ਗੁਰ ਪ੍ਰਸਾਦ ਨਿਰੰਜਨ ਪਾਵੋ।
ਪੂਜਾ ਚੜਾਵੋ, ਬਿਲਕੁਲ,
ਭਗਤ ਰਵਿਦਾਸ ਜੀ ਦੀਆਂ ਮੂਰਤੀਆਂ ਅੱਗੇ ਹੁਣ ਤਾਂ ਭਾਜੀ ਗਿੱਧੇ ਭੰਗੜੇ ਪਾਉਣ ਲੱਗ ਪਏ, ਤਾਂ ਗਿੱਧੇ ਭੰਗੜੇ ਪਾ ਰਹੇ ਆ। ਹਾਂਜੀ, ਤੇ ਕਿੰਨੇ ਕਿੰਨੇ ਪੱਧਰ ਤੱਕ ਜਾਣਗੇ? ਹਾਂਜੀ ਭਾਜੀ, ਕਰੋ ਕਿਰਪਾ।
ਬਿਲਕੁਲ। ਦੇਖੋ ਰਵਿਦਾਸ ਪਾਤਸ਼ਾਹ ਦੇ ਨਾਲ ਜਿਹੜੀਆਂ ਕਹਾਣੀਆਂ ਜੋੜੀਆਂ ਗਈਆਂ, ਚਲ ਉਹ ਤਾਂ ਜੋੜਤੀਆਂ ਸਾਖੀਆਂ ਨੇ, ਜਿਹੜੀਆਂ ਜਨਮ ਸਾਖੀਆਂ ਬਣਾਤੀਆਂ, ਉਹਨਾਂ ਨੇ ਤਾਂ ਆਪਣਾ ਕੰਮ ਕਰਨਾ ਹੀ ਆ, ਕਿਉਂਕਿ ਪੁਜਾਰੀਵਾਦ ਅੱਜ ਦਾ ਟੌਪਿਕ ਆ, ਇਹ ਸਾਰਾ ਕੰਮ ਪੁਜਾਰੀਵਾਦ ਨੇ ਕੀਤਾ।
ਹਾਂਜੀ,
ਤੇ ਸ਼ੈ ਉਹਨਾਂ ਨੂੰ ਉਦੋਂ ਦੇ ਰਾਜਨੀਤਿਕ ਲੀਡਰਾਂ ਦੀ ਵੀ ਸੀ ਤੇ ਅੱਜ ਦੇ ਰਾਜਨੀਤਿਕ ਲੀਡਰਾਂ ਦੀ ਵੀ ਆ।
ਬਿਲਕੁਲ
ਉਹਦੀ ਐਗਜ਼ਾਮਪਲ ਇਹ ਆ, ਤੁਹਾਨੂੰ ਪੱਕਾ ਪ੍ਰੂਫ ਇਹ ਮਿਲਦਾ ਵੀ ਜਿਹੜਾ ਚਿਤੌੜਗੜ੍ਹ ਆ, ਉੱਥੇ ਜਿੰਨੇ ਵੀ ਰਾਜੇ ਹੋਏ ਆ ਪੱਕੇ ਰਾਜਪੂਤ, ਪੱਕੇ ਬ੍ਰਾਹਮਣ ਆ, ਪੱਕੇ ਕੱਟੜ ਜਿਹਨਾਂ ਨੂੰ ਕਹਿੰਦੇ ਆ, ਜਨੇਊਧਾਰੀ ਕੱਟੜ ਬ੍ਰਾਹਮਣ।
ਬਿਲਕੁਲ।
ਉਹ ਚਿਤੌੜਗੜ੍ਹ ਹੋਵੇ, ਜੈਪੁਰ ਹੋਵੇ, ਜੋਧਪੁਰ ਹੋਵੇ, ਉੱਥੇ ਜਿੰਨੇ ਵੀ ਰਾਜੇ ਹੋਏ ਆ ਨਾ, ਉਹ ਸਾਰੇ ਕੱਟੜ ਬ੍ਰਾਹਮਣ ਸੀਗੇ। ਤੇ ਉਸ ਜਿੰਨੇ ਵੀ ਰਾਜੇ ਆ, ਉਹਨਾਂ ਨੂੰ ਤਾਂ ਰੱਬ ਬਣਾ ਕੇ ਪੇਸ਼ ਕਰਦੇ ਸੀਗੇ। ਇਹ ਬ੍ਰਾਹਮਣ ਜਿਹੜਾ ਪੁਜਾਰੀ ਸੀਗਾ, ਉਹਨਾਂ ਨੂੰ ਰੱਬ ਬਣਾ ਕੇ ਪੇਸ਼ ਕਰਦਾ ਸੀ। ਇਹ ਸਾਰੀਆਂ ਸਾਖੀਆਂ ਸਿਰਫ ਇਸ ਗੱਲ ਕਰਕੇ ਜੋੜੀਆਂ ਗਈਆਂ, ਇੱਕ ਤਾਂ ਰਾਜੇ ਐਸਟੈਬਲਿਸ਼ ਹੋ ਸਕਣ, ਜਿਵੇਂ ਅੱਜ ਰਾਜੇ ਐਸਟੈਬਲਿਸ਼ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਰਾਜਨੀਤਿਕ ਲੀਡਰਾਂ ਨੂੰ ਐਸਟੈਬਲਿਸ਼ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਦੂਜੇ ਉਹ ਦੋਨੇ ਆਪਸ 'ਚ ਰਲ ਕੇ ਚੱਲਦੇ ਆ ਵੀ ਨਾਲ ਹੀ ਡੇਰਾਵਾਦ ਜਾਂ ਪੁਜਾਰੀਵਾਦ ਵੀ ਐਸਟੈਬਲਿਸ਼ ਹੋ ਜਾਵੇ। ਹੁਣ ਉਹਨਾਂ ਦੀ ਬਰਥ ਤੋਂ ਲੈ ਕੇ, ਰਵਿਦਾਸ ਪਾਤਸ਼ਾਹ ਦੇ ਬਰਥ ਤੋਂ ਲੈ ਕੇ ਉਹਨਾਂ ਦੇ ਜੋਤੀ ਜੋਤ ਸਮਾਣ ਤੱਕ, ਉਹਨਾਂ ਦੀ ਡੈਥ ਤੱਕ ਕੋਈ ਵੀ ਸਹਿਮਤ ਨਹੀਂ ਹੈਗਾ ਇੱਕ ਗੱਲ ਤੇ ਵੀ ਬਰਥ ਕਦੋਂ ਹੋਇਆ, ਹਾਲੇ ਤੱਕ ਇਹ ਨਹੀਂ ਪਤਾ ਲੱਗ ਸਕਿਆ। ਕੋਈ 3377, ਕੋਈ 1414, ਕੋਈ 1500 ਮੇਰਾ ਖਿਆਲ 18 ਵੀ ਆਉਂਦਾ ਆ ਇੱਕ ਥਾਂ ਦੇ ਉੱਤੇ ਉਹਨਾਂ ਦਾ ਜਿਹੜੀ ਜੋਤੀ ਜੋਤ ਆ, ਇੱਕ ਥਾਂ 'ਤੇ 1527 ਆਉਂਦੀ ਆ। ਉਹ ਵੀ ਵੱਖਰੀਆਂ ਵੱਖਰੀ ਆ। ਇੱਦਾਂ ਹੀ ਗੁਰੂ ਨਾਨਕ ਪਾਤਸ਼ਾਹ ਨਾਲ ਕੀਤਾ ਗਿਆ। ਇਹ ਸਾਰਾ ਕੁਝ ਸੇਮ ਕਿਉਂ ਆ? ਕਹਾਣੀਆਂ ਸਾਰੀਆਂ ਸੇਮ ਕਿਉਂ ਆ? ਕਿਉਂਕਿ ਜਦੋਂ ਤੁਸੀਂ ਕਿਸੇ ਕੌਮ ਦੇ ਵਿੱਚ ਦੁਬਿਧਾ ਪਾ ਦੋਗੇ ਨਾ, ਤੇ ਉਹ ਆਪਸ 'ਚ ਹੀ ਫਸੇ ਫਿਰੂਗੇ, ਲੜੇ ਫਿਰੂਗੇ, ਜੋ ਹੋ ਰਿਹਾ ਆ। ਬੱਲਾਂ ਵਾਲੇ ਡੇਰੇ ਵਾਲੇ ਹੁਣ ਕਿਉਂ ਗਾਲਾਂ ਕੱਢ ਰਹੇ ਆ ਜੇ ਉਹ? ਕਿਉਂਕਿ ਉਹਨਾਂ ਨੂੰ ਉਹ ਵੱਖਰੇ ਕਰਤਾ, ਉਹਨਾਂ ਨੂੰ ਅਲੱਗ ਕਰਤਾ ਗਿਆ, ਉਹਨਾਂ ਨੂੰ ਪਾੜ ਦਿੱਤਾ ਗਿਆ। ਹੁਣ ਦੇਖੋ ਕਿੰਨਾ ਫਰਕ ਆ, 104 ਸਾਲ ਉਮਰ ਕੋਈ ਕਹਿ ਰਿਹਾ, ਕੋਈ 120 ਸਾਲ ਕਹਿ ਰਿਹਾ, ਕੋਈ 151 ਸਾਲ ਕਹਿ ਰਿਹਾ।
ਬਿਲਕੁਲ ਬਿਲਕੁਲ।
151 ਵਾਲੀ ਗੱਲ ਨਹੀਂ ਪਚਦੀ, 104 120 ਮੰਨੀ ਜਾ ਸਕਦੀ ਆ ਕਿਸੇ ਹਾਲਤ 'ਚ।